ਸੁਲਤਾਨਪੁਰ ਲੋਧੀ ਚ ਰਾਜਨੀਤੀ 'ਚ ਵੱਡਾ ਧਮਾਕਾ। ਸੁਲਤਾਨਪੁਰ ਲੋਧੀ ਵਿੱਚ ਕਾਂਗਰਸ ਪਾਰਟੀ ਨੂੰ ਕਰਾਰਾ ਸਿਆਸੀ ਝਟਕਾ। ਨਗਰ ਕੌਂਸਲ ਦੀ ਚੋਣਾਂ ਨੂੰ ਲੈ ਕੇ ਸੁਲਤਾਨਪੁਰ ਲੋਧੀ 'ਚ ਗਤੀਵਿਧੀਆਂ ਸ਼ੁਰੂ। ਸੁਲਤਾਨਪੁਰ ਲੋਧੀ ਵਿੱਚ ਕਾਂਗਰਸ ਪਾਰਟੀ ਨੂੰ ਕਰਾਰਾ ਸਿਆਸੀ ਝਟਕਾ। ਮਰਹੂਮ ਵਿਨੋਦ ਗੁਪਤਾ, ਸਾਬਕਾ ਪ੍ਰਧਾਨ ਨਗਰ ਕੌਂਸਲ ਸੁਲਤਾਨਪੁਰ ਲੋਧੀ ਦਾ ਪਰਿਵਾਰ ਵੱਡੀ ਗਿਣਤੀ 'ਚ ਸਮਰਥਕਾਂ ਸਮੇਤ ਵਿਧਾਇਕ ਰਾਣਾ ਇੰਦਰ ਪ੍ਰਤਾਪ ਸਿੰਘ ਦੇ ਆਜ਼ਾਦ ਧੜੇ ਵਿੱਚ ਸ਼ਾਮਿਲ। ਵਿਧਾਇਕ ਰਾਣਾ ਇੰਦਰ ਪ੍ਰਤਾਪ ਸਿੰਘ ਵੱਲੋਂ ਬਲਾਕ ਸੰਮਤੀ ਤੇ ਜ਼ਿਲ੍ਹਾ ਪਰਿਸ਼ਦ ਵਿੱਚ ਝੰਡਾ ਗੱਡਣ ਤੋਂ ਬਾਅਦ ਸੁਲਤਾਨਪੁਰ ਲੋਧੀ ਸ਼ਹਿਰ ਵਿੱਚ ਨਗਰ ਕੌਂਸਲ ਦੀਆਂ ਚੋਣਾਂ ਨੂੰ ਮੁੱਖ ਰੱਖਦੇ ਹੋਏ ਸ਼ਹਿਰ ਵਿੱਚ ਗਤੀਵਿਧੀਆਂ ਸ਼ੁਰੂ ਕਰ ਦਿੱਤੀਆਂ ਗਈਆਂ ਹੈ। ਅੱਜ ਮਰਹੂਮ ਵਿਨੋਦ ਕੁਮਾਰ ਗੁਪਤਾ, ਸਾਬਕਾ ਪ੍ਰਧਾਨ ਨਗਰ ਕੌਂਸਲ ਦਾ ਸਮੂਹ ਪਰਿਵਾਰ ਕਾਂਗਰਸ ਪਾਰਟੀ ਨੂੰ ਛੱਡ ਕੇ ਰਾਣੇ ਧੜੇ ਵਿੱਚ ਸ਼ਾਮਿਲ ਹੋ ਗਿਆ। ਮਾਧੋ ਗੁਪਤਾ ਵੱਲੋਂ ਘਰ ਵਿੱਚ ਰੱਖੇ ਗਏ ਸੰਖੇਪ ਜਿਹੇ ਸਮਾਗਮ ਦੌਰਾਨ ਰਾਣਾ ਇੰਦਰ ਪ੍ਰਤਾਪ ਨੇ ਗੁਪਤਾ ਪਰਿਵਾਰ ਨੂੰ ਆਪਣੇ
ਸਮੂਹ ਗੁਪਤਾ ਪਰਿਵਾਰ, ਸਾਡੇ ਬੰਟੂ ਜੀ ਤੇ ਨਾਲ ਕੱਲਾ ਗੁਪਤਾ ਪਰਿਵਾਰ ਨਹੀਂ, ਇਸ ਪਰਿਵਾਰ ਦਾ ਸੁਲਤਾਨਪੁਰ ਦੇ ਕਈ ਪਰਿਵਾਰਾਂ ਨਾਲ ਬਹੁਤ ਪ੍ਰੇਮ ਤੇ ਨਿੱਘ ਆ ਤੇ ਸਾਡੇ ਚ ਨਹੀਂ ਰਹੇ, ਬਟ ਫਿਰ ਵੀ ਯਾਦ ਸਾਡੀ ਹਮੇਸ਼ਾ ਸਾਡੇ ਬਜ਼ੁਰਗ ਵਿਨੋਦ ਕੁਮਾਰ ਜੀ ਗੁਪਤਾ ਸਾਹਿਬ, ਜਿਹੜੇ ਸੁਲਤਾਨਪੁਰ ਦੀ ਸਿਆਸਤ ਦੇ ਵਿੱਚ ਬਹੁਤ ਐਕਟਿਵ ਰਹੇ ਤੇ ਸੁਲਤਾਨਪੁਰ ਦੀ ਮਿਊਨਿਸਪਲ ਕਮੇਟੀ ਦੇ ਵਿੱਚ ਕਈ ਵਾਰ ਕਾਉਂਸਲਰ ਬਣੇ, ਪ੍ਰਧਾਨ ਵੀ ਬਣੇ, ਤੇ ਅੱਜ ਉਹਨਾਂ ਦਾ ਪਰਿਵਾਰ ਨੇ ਮੈਨੂੰ ਆਸ਼ੀਰਵਾਦ ਦਿੱਤਾ ਹੈ ਤੇ ਮੈਂ ਮਹਿਸੂਸ ਕਰਦਾ ਵੀ ਇਹਦੇ ਤੋਂ ਵੱਡੀ ਗੱਲ ਨਹੀਂ ਹੋ ਸਕਦੀ ਕਿ ਅੱਜ ਇਹ ਪਰਿਵਾਰ ਡਟ ਕੇ ਮੇਰਾ ਸਾਥ ਦੇ ਰਿਹਾ, ਜਿੱਥੇ ਸਾਡੀ ਸਮੂਹ ਪਾਰਟੀ ਦੀ, ਸਾਡੇ ਧੜੇ ਦੀ ਬਾਹਾਂ ਤਕੜੀਆਂ ਹੋ ਰਹੀਆਂ ਤੇ ਇਹਦਾ ਇਫੈਕਟ ਇਕੱਲੇ ਸ਼ਹਿਰ 'ਚ ਨਹੀਂ ਬਟ ਕਈ ਪਿੰਡਾਂ ਦੇ ਵਿੱਚ ਸਾਨੂੰ ਸਪੋਰਟ ਮਿਲੀ ਹੈ ਤੇ ਇਹਨਾਂ ਦੇ ਨਾਲ ਵੀ ਕਈ ਪਰਿਵਾਰ ਸ਼ਾਮਲ ਹੋਏ ਆ। ਸੋ ਮੈਂ ਸਮੂਹ ਗੁਪਤਾ ਪਰਿਵਾਰ ਦਾ ਧੰਨਵਾਦ ਕਰਦਾ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਡੀ ਟੀਮ ਹੋਰ ਤਕੜੀ ਹੋਈ ਆ ਤੇ ਸਾਰੇ ਅੱਜ ਐਮਸੀ ਸਾਹਿਬਾਨ, ਸ਼ਹਿਰ ਦੇ ਮੋਤਬਾਰ ਸੱਜਣ ਸਾਰੇ ਇਕੱਠੇ ਹੋਏ ਆ ਇਸ ਪਰਿਵਾਰ ਨੂੰ ਆਪਣੇ ਧੜੇ ਦੇ ਵਿੱਚ welcome ਕਰਨ ਵਾਸਤੇ।
ਮੈਂ ਆਪਣੇ ਵੱਲੋਂ ਤੇ ਆਪਣੇ ਪਰਿਵਾਰ ਵੱਲੋਂ ਰਾਣਾ ਜੀ ਦਾ ਇੱਥੇ ਆਏ ਦਿਲੋਂ ਧੰਨਵਾਦ ਕਰਦਾ ਹਾਂ ਤੇ ਮੈਂ ਇਹਨਾਂ ਨੂੰ ਵਿਸ਼ਵਾਸ ਦਿਵਾਉਂਦਾ ਕਿ ਮੈਂ ਜਿੱਦਾਂ ਦੂਜੀ ਪਾਰਟੀ ਤੋਂ ਕਾਂਗਰਸ ਪਾਰਟੀ ਨਾਲ ਸੀ, ਉੱਦਾਂ ਹੀ ਮੈਂ ਤੁਹਾਡੇ ਨਾਲ ਨਿਰਸ਼ਰਤ ਹੋ ਕੇ ਚੱਲੂੰਗਾ। ਜਿੱਦਾਂ ਤੁਸੀਂ ਮੈਨੂੰ ਕਹੋਗੇ, ਉੱਦਾਂ ਮੈਂ ਚੱਲੂੰਗਾ। ਮੇਰੀ ਕੋਈ ਨਾ ਕੋਈ ਸ਼ਰਤ ਨਾ ਕੁਛ। ਮੈਂ ਇਹਨਾਂ ਦੇ ਚਰਨਾਂ 'ਚ ਬੈਠਾ ਵਾਂ ਤੇ ਮੈਨੂੰ ਆਸ਼ੀਰਵਾਦ ਦੇਣ ਤੇ ਇੱਦਾਂ ਹੀ ਮੈਂ ਅੱਗੇ ਨਿਸਵਾਰਥ ਹੋ ਕੇ ਚੱਲੂੰਗਾ ਇਹਨਾਂ।
ਮਿਊਨਿਸਪਲ ਚੋਣਾਂ ਨੂੰ ਲੈ ਕੇ ਤਿਆਰੀ ਫੁੱਲ?
ਨਹੀਂ, ਇਹ ਮੇਰੇ ਹੱਥ ਕੋ ਬਾਤ ਕੁਛ ਨਹੀਂ। ਇਹ ਇਹਨਾਂ ਨੂੰ ਪਤਾ, ਲੀਡਰ ਜਦ ਇਹਨਾਂ ਨੂੰ ਬਣਾ ਲਿਆ, ਜੇ ਲੀਡਰ ਸਾਹਿਬ ਸਾਨੂੰ ਕਹਿਣਗੇ, ਆਸ਼ੀਰਵਾਦ ਦੇਣਗੇ ਤੇ ਅਸੀਂ, ਮੇਰੇ ਜਿਹਨੂੰ ਵੀ ਆਸ਼ੀਰਵਾਦ ਦੇਣਗੇ, ਅਸੀਂ ਉਹਦੇ ਨਾਲ ਡਟ ਕੇ ਖੜੇ ਹਾਂ।
ਗੁਪਤਾ ਪਰਿਵਾਰ ਵੱਡੀ ਗਿਣਤੀ 'ਚ ਆਪਣੇ ਸਮਰਥਕਾਂ ਸਮੇਤ ਰਾਣਾ ਧੜੇ 'ਚ ਸ਼ਾਮਲ ਹੋਇਆ ਹੈ। ਕਿੰਨੀ ਵੱਡੀ ਮਜ਼ਬੂਤੀ ਮੰਨਦੇ ਹੋ ਇਸ ਨੂੰ?
ਬਹੁਤ ਵੱਡੀ ਜੀ।
ਨਵਤੇਜ ਚੀਮੇ ਦਾ ਕਿੱਡਾ ਵੱਡਾ ਕਿਲਾ ਡਿੱਗਿਆ ਵਾ ਇਲਾਕੇ ਦੇ?
ਕਿਲਾ ਰਿਹਾ ਹੀ ਨਹੀਂ।
ਹਾਂਜੀ।
ਡਿੱਗੇ ਦੀ ਗੱਲ ਬਾਹਰ, ਰਿਹਾ ਹੀ ਨਹੀਂ ਕਿਲਾ।
ਕੀ ਕਹਿਣਾ ਚਾਹੁੰਦੇ ਹੋ ਇਸ ਸ਼ਮੂਲੀਅਤ ਨੂੰ ਲੈ ਕੇ?
ਇਹ ਮਤਲਬ ਕੀ ਹੈ ਜੀ, ਇਹਦਾ ਧੜਾ ਬਹੁਮਤ ਨਾਲ ਜਿੱਤੂਗਾ, ਪ੍ਰਧਾਨ ਇਹਨਾਂ ਦਾ ਬਣੂਗਾ, ਜਿਹਦੇ ਸਿਰ ਤੇ ਹੱਥ ਰੱਖਣਗੇ ਜਿੱਤੂਗਾ ਸ਼ਹਿਰ ਦੀ ਹਵਾ।